ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਜਦੋਂ ਤੁਹਾਡੇ ਵੀ ਘਰ ਵਿੱਚ ਪੰਛੀ ਵਾਰ-ਵਾਰ ਆ ਕੇ ਗੇੜੇ ਮਾਰਦੇ ਹਨ ਤਾਂ ਸਮਝ ਲਓ ਕਿ ਪਰਮਾਤਮਾ ਜੀ ਤੁਹਾਡੇ ਲਈ ਕੁਝ ਖਾਸ ਹੀ ਸੰਕੇਤ ਕਿਵੇਂ ਭੇਜ ਰਹੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਕਥਾ ਵਿਚਾਰ ਦਾ ਵਿਸ਼ਾ ਹੈ, ਆਪਾਂ ਜੋ ਅੱਜ ਗੱਲਬਾਤ ਕਰਾਂਗੇ ਕਿ ਜਦੋਂ ਵਾਰ-ਵਾਰ ਸਾਡੇ ਘਰ ਵਿੱਚ ਪੰਛੀ ਗੇੜੇ ਮਾਰਦੇ ਹਨ ਜਾਂ ਸਾਡੇ ਘਰ ਵਿੱਚ ਆ ਕੇ ਬੈਠਦੇ ਹਨ ਤਾਂ ਸਾਧ ਸੰਗਤ ਜੀ, ਉਸ ਵੇਲੇ ਪਰਮਾਤਮਾ ਸਾਨੂੰ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਕਿਹੜਾ ਸੰਕੇਤ ਭੇਜਦੇ ਹਨ। ਤਾਂ ਫਿਰ ਸਾਧ ਸੰਗਤ ਜੀ, ਅੱਜ ਇਸੇ ਹੀ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਜੀਵਨ ਇੱਕ ਅਜਿਹਾ ਸਫ਼ਰ ਹੈ ਜਿੱਥੇ ਅਸੀਂ ਰੋਜ਼ ਕੁਝ ਨਾ ਕੁਝ ਨਵਾਂ ਸਿੱਖਦੇ ਹਾਂ, ਕੁਝ ਨਵਾਂ ਮਹਿਸੂਸ ਕਰਦੇ ਹਾਂ। ਸਾਧ ਸੰਗਤ ਜੀ, ਇਸ ਸਫ਼ਰ ਵਿੱਚ ਪਰਮਾਤਮਾ ਜੀ ਸਾਡੇ ਨਾਲ ਸਦਾ ਰਹਿੰਦੇ ਹਨ, ਪਰ ਅਸੀਂ ਕਈ ਵਾਰੀ ਉਸ ਦੀ ਮੌਜੂਦਗੀ ਨੂੰ ਵੇਖ ਨਹੀਂ ਪਾਉਂਦੇ, ਕਿਉਂਕਿ ਜਦੋਂ ਵੀ ਅਕਾਲ ਪੁਰਖ ਸਾਡੇ ਜੀਵਨ ਵਿੱਚ ਕੋਈ ਵੱਡੀ ਕਿਰਪਾ ਕਰਨ ਦੀ ਤਿਆਰੀ ਕਰਦੇ ਹਨ, ਉਹ ਸਾਨੂੰ ਸਿੱਧਾ ਨਹੀਂ ਦੱਸਦੇ। ਉਹ ਛੋਟੇ-ਛੋਟੇ ਸੰਕੇਤ ਭੇਜਦੇ ਹਨ ਜੋ ਸਾਡੀ ਜ਼ਿੰਦਗੀ ਵਿੱਚ ਵੱਡਾ ਬਦਲਾਵ ਲੈ ਕੇ ਆਉਂਦੇ ਹਨ। ਸੋ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਉਹਨਾਂ ਸੰਕੇਤਾਂ ਦੇ ਬਾਰੇ ਜੋ ਪਰਮਾਤਮਾ ਜੀ ਪੰਛੀਆਂ ਦੇ ਰੂਪ ਵਿੱਚ ਸਾਡੇ ਘਰ ਵਿੱਚ ਭੇਜਦੇ ਹਨ। ਕਿਉਂਕਿ ਜਦੋਂ ਪੰਛੀ ਵਾਰ-ਵਾਰ ਸਾਡੇ ਘਰ ਵਿੱਚ ਗੇੜੇ ਮਾਰਦੇ ਹਨ ਜਾਂ ਸਾਡੇ ਘਰ ਵਿੱਚ ਆ ਕੇ ਬੈਠਦੇ ਹਨ, ਸਾਧ ਸੰਗਤ ਜੀ, ਇਹ ਕੋਈ ਸਧਾਰਨ ਗੱਲ ਨਹੀਂ ਹੁੰਦੀ। ਇਹ ਪਰਮਾਤਮਾ ਦਾ ਖਾਸ ਸੰਕੇਤ ਹੁੰਦਾ ਹੈ ਜੋ ਦੱਸਦਾ ਹੈ ਕਿ ਸਾਡੇ ਪਰਮ ਪਿਤਾ ਪਰਮਾਤਮਾ ਪਰਮੇਸ਼ਵਰ ਜੀ ਸਾਡੇ ਬੜੇ ਜ਼ਿਆਦਾ ਨੇੜੇ ਹਨ। ਉਹ ਸਾਡੇ ਜੀਵਨ ਵਿੱਚ ਕਿੰਨੇ ਵੱਡੇ ਬਦਲਾਵ ਲੈ ਕੇ ਆਉਣ ਵਾਲੇ ਹਨ। ਸਾਧ ਸੰਗਤ ਜੀ, ਜੀਵਨ ਵਿੱਚ ਅਸੀਂ ਸਾਰੇ ਹੀ ਕਦੇ ਨਾ ਕਦੇ ਇਹ ਸੋਚਦੇ ਹਾਂ ਕਿ ਸਾਡੀ ਜਿਹੜੀ ਅਰਦਾਸ ਹੈ ਉਹ ਪੂਰੀ ਕਿਉਂ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਕਈ ਵਾਰ ਸਾਡੇ ਦਿਲ ਵਿੱਚ ਬੜੀਆਂ ਸਾਰੀਆਂ ਇੱਛਾਵਾਂ ਵੀ ਹੁੰਦੀਆਂ ਹਨ ਜਿਨ੍ਹਾਂ ਦੀ ਅਸੀਂ ਉਡੀਕ ਕਰਦੇ ਹਾਂ, ਪਰ ਸਾਨੂੰ ਉਹਨਾਂ ਦਾ ਕੋਈ ਜਵਾਬ ਨਹੀਂ ਮਿਲਦਾ। ਸਾਧ ਸੰਗਤ ਜੀ, ਬਹੁਤ ਸਾਰੇ ਗੁਰਮੁਖ ਪਿਆਰੇ ਇਹ ਸੋਚਣ ਲੱਗ ਜਾਂਦੇ ਹਨ, ਪਰਮਾਤਮਾ ਸਾਡੀ ਅਰਦਾਸ ਕਿਉਂ ਨਹੀਂ ਸੁਣ ਰਹੇ। ਪਰ ਸਾਧ ਸੰਗਤ ਜੀ, ਅਸਲ ਵਿੱਚ ਸੱਚ ਇਹ ਹੈ ਕਿ ਪਰਮਾਤਮਾ ਸਾਨੂੰ ਸਦਾ ਹੀ ਸੁਣਦੇ ਹਨ ਜਦੋਂ ਉਹ ਸਾਡੇ ਜੀਵਨ ਵਿੱਚ ਕੋਈ ਬੜੀ ਵੱਡੀ ਬਰਕਤ ਦੇਣ ਦੀ ਤਿਆਰੀ ਕਰਦੇ ਹਨ। ਸਾਧ ਸੰਗਤ ਜੀ ਛੋਟੇ-ਛੋਟੇ ਸੰਕੇਤਾਂ ਰਾਹੀਂ ਸਾਨੂੰ ਇਸ਼ਾਰਾ ਭੇਜਦੇ ਹਨ। ਸੋ ਸਾਧ ਸੰਗਤ ਜੀ, ਇਹ ਸੰਕੇਤ ਸਾਰੇ ਹੀ ਜਿਹੜੇ ਹਨ ਸਾਡੇ ਰੋਜ਼ ਦੇ ਜੀਵਨ ਵਿੱਚ ਆਉਂਦੇ ਹਨ, ਪਰ ਸਾਧ ਸੰਗਤ ਜੀ, ਅਸੀਂ ਅਕਸਰ ਹੀ ਉਹਨਾਂ ਨੂੰ ਸਮਝ ਹੀ ਨਹੀਂ ਪਾਉਂਦੇ, ਕਿਉਂਕਿ ਜਦੋਂ ਇੱਕ ਪੰਛੀ ਵਾਰ-ਵਾਰ ਤੁਹਾਡੇ ਘਰ ਆਉਂਦਾ ਹੈ, ਤੁਹਾਡੇ ਵਿਹੜੇ ਵਿੱਚ ਆ ਕੇ ਚਹਿਕਦਾ ਹੈ, ਤਾਂ ਸਾਧ ਸੰਗਤ ਜੀ, ਇਹ ਪਰਮਾਤਮਾ ਦਾ ਬੜਾ ਵੱਡਾ ਸੁਨੇਹਾ ਹੁੰਦਾ ਹੈ।
ਕਿਉਂਕਿ ਸਾਧ ਸੰਗਤ ਜੀ, ਇਹ ਜੀਵ ਵੀ ਅਕਾਲ ਪੁਰਖ ਦੀ ਰਚਨਾ ਦਾ ਹਿੱਸਾ ਹੁੰਦੇ ਹਨ, ਜੋ ਸਾਨੂੰ ਉਸ ਦੀ ਮੌਜੂਦਗੀ ਦਾ ਅਹਿਸਾਸ ਕਰਵਾਉਂਦੇ ਹਨ। ਜੋ ਇਹ ਸੰਕੇਤ ਸਾਨੂੰ ਸਿਮਰਨ, ਸਬਰ ਵੱਲ ਅਤੇ ਨਿਮਰਤਾ ਵੱਲ ਲੈ ਕੇ ਜਾਂਦੇ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਪੰਛੀਆਂ ਦਾ ਵਾਰ-ਵਾਰ ਸਾਡੇ ਘਰ ਵਿੱਚ ਆਉਣ ਦਾ ਜੋ ਹੁੰਦਾ ਹੈ, ਉਹ ਹੈ ਸਾਧ ਸੰਗਤ ਜੀ ਪਰਮਾਤਮਾ ਦਾ ਸੁਨੇਹਾ। ਸਭ ਤੋਂ ਪਹਿਲਾਂ ਜਦੋਂ ਇੱਕ ਪੰਛੀ ਵਾਰ-ਵਾਰ ਤੁਹਾਡੇ ਘਰ ਵਿੱਚ ਆਉਂਦਾ ਹੈ ਤਾਂ ਸਮਝੋ ਕਿ ਪਰਮਾਤਮਾ ਦਾ ਸੁਨੇਹਾ ਹੈ, ਕਿਉਂਕਿ ਪੰਛੀ ਜੋ ਆਕਾਸ਼ ਵਿੱਚ ਆਜ਼ਾਦੀ ਨਾਲ ਉੱਡਦੇ ਹਨ, ਜੋ ਦੂਰ-ਦੂਰ ਤੱਕ ਉਡਾਨ ਭਰਦੇ ਹਨ, ਉਹ ਸੰਜੋਗ ਨਾਲ ਹੀ ਤੁਹਾਡੇ ਘਰ ਜਾਂ ਵਿਹੜੇ ਵਿੱਚ ਨਹੀਂ ਆਉਂਦੇ। ਸਗੋਂ ਸਾਧ ਸੰਗਤ ਜੀ, ਅਕਾਲ ਪੁਰਖ ਦੀ ਮਰਜ਼ੀ ਦੇ ਨਾਲ, ਉਹਨਾਂ ਦੇ ਇਸ਼ਾਰੇ ਨਾਲ ਉਹ ਤੁਹਾਡੇ ਘਰ ਵਿੱਚ ਆਉਂਦੇ ਹਨ, ਕਿਉਂਕਿ ਅਕਾਲ ਪੁਰਖ ਦੀ ਰਚਨਾ ਦਾ ਇਹ ਪੰਛੀ ਅਨਮੋਲ ਹਿੱਸਾ ਹੁੰਦੇ ਹਨ, ਜੋ ਸਾਡੇ ਜੀਵਨ ਵਿੱਚ ਇੱਕ ਖਾਸ ਮਕਸਦ ਨੂੰ ਲੈ ਕੇ ਆਉਂਦੇ ਹਨ। ਸਾਧ ਸੰਗਤ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਵਾਰ-ਵਾਰ ਆਉਂਦੇ ਹਨ ਤਾਂ ਉਹ ਪਰਮਾਤਮਾ ਦਾ ਇੱਕ ਸੁਨੇਹਾ ਬਣ ਕੇ ਆਉਂਦੇ ਹਨ ਕਿ ਪਰਮਾਤਮਾ ਜੀ ਤੁਹਾਡੇ ਤੇ ਮਿਹਰਬਾਨ ਹਨ ਅਤੇ ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਬੜੇ ਜ਼ਿਆਦਾ ਨੇੜੇ ਵੀ ਹਨ। ਕਿਉਂਕਿ ਸਾਧ ਸੰਗਤ ਜੀ, ਇਹ ਸੰਕੇਤ ਸਾਡੇ ਦਿਲ ਨੂੰ ਜਗਾਉਣ ਅਤੇ ਸਾਡੀ ਸੁਰਤ ਨੂੰ ਸਿਮਰਨ ਦੇ ਨਾਲ ਜੋੜਨ ਲਈ ਹੁੰਦੇ ਹਨ। ਸਾਧ ਸੰਗਤ ਜੀ, ਪੰਛੀ ਸਿਰਫ ਇੱਕ ਜੀਵ ਨਹੀਂ ਹੁੰਦਾ, ਸਗੋਂ ਪਰਮਾਤਮਾ ਦਾ ਸੰਦੇਸ਼ ਵਾਹਕ ਵੀ ਬਣ ਜਾਂਦੇ ਹਨ। ਸਾਧ ਸੰਗਤ ਜੀ, ਜਦੋਂ ਇਹ ਤੁਹਾਡੇ ਘਰ ਵਿੱਚ ਪੰਛੀ ਆਉਣੇ ਸ਼ੁਰੂ ਹੋ ਜਾਣ ਤਾਂ ਇਹ ਤੁਹਾਨੂੰ ਇਹ ਕਹਿ ਰਹੇ ਹੁੰਦੇ ਹਨ ਕਿ ਅਕਾਲ ਪੁਰਖ ਪਰਮਾਤਮਾ ਜੀ ਤੁਹਾਡੇ ਜੀਵਨ ਵਿੱਚ ਬਹੁਤ ਵੱਡਾ ਕੁਝ ਕਰਨ ਵਾਲੇ ਹਨ, ਕਿਉਂਕਿ ਇਹ ਸੰਕੇਤ ਸਾਨੂੰ ਸਿਮਰਨ ਵੱਲ, ਸੇਵਾ ਵੱਲ ਤੇ ਨਿਮਰਤਾ ਵੱਲ ਵੀ ਲੈ ਕੇ ਜਾਂਦਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਸੰਕੇਤ ਨੂੰ ਆਪਣੇ ਘਰ ਵਿੱਚ ਵੇਖਦੇ ਹੋ, ਆਪਣੇ ਮਨ ਨੂੰ ਸ਼ਾਂਤ ਕਰੋ ਤੇ ਵਾਹਿਗੁਰੂ ਦਾ ਨਾਮ ਜਪੋ ਤੇ ਪਰਮ ਪਿਤਾ ਪਰਮਾਤਮਾ ਜੀ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਵੀ ਤੁਹਾਡੇ ਘਰ ਵਿੱਚ ਪੰਛੀ ਆਉਂਦੇ ਹਨ ਤਾਂ ਸਮਝੋ ਕਿ ਤੁਹਾਡੇ ਕੋਲੋਂ ਕੁਝ ਮੰਗ ਰਹੇ ਹਨ। ਜੇਕਰ ਤੁਸੀਂ ਉਹਨਾਂ ਦੀ ਮੰਗ ਦੀ ਪੂਰਤੀ ਕਰਦੇ ਹੋ, ਜਿਵੇਂ ਉਹਨਾਂ ਦੇ ਪਾਣੀ ਪੀਣ ਦੇ ਲਈ ਭਰ ਕੇ ਰੱਖਦੇ ਹੋ, ਕੁਝ ਦਾਣਾ ਚੋਗਾ ਵਗੈਰਾ ਤੁਸੀਂ ਘਰ ਦੀ ਛੱਤ ਤੇ ਜਾਂ ਵਿਹੜੇ ਵਿੱਚ ਖਿਲਾਰਦੇ ਹੋ ਤੇ ਉਹਨਾਂ ਨੂੰ ਆ ਕੇ ਪੰਛੀ ਖਾਂਦੇ ਹਨ, ਫਿਰ ਉਹ ਅਸੀਸਾਂ ਤੁਹਾਨੂੰ ਦੇ ਕੇ ਜਾਂਦੇ ਹਨ ਤੇ ਪਰਮਾਤਮਾ ਦੇ ਘਰ ਵਿੱਚ ਉਹ ਅਸੀਸਾਂ ਕਬੂਲ ਹੋ ਜਾਂਦੀਆਂ ਹਨ। ਤੇ ਦੂਜੀ ਗੱਲ ਤੇ ਦੂਜਾ ਸੰਕੇਤ ਹੈ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਆ ਕੇ ਚਹਿਕਦੇ ਹਨ ਤਾਂ ਸਾਧ ਸੰਗਤ ਜੀ, ਇਸ ਦੇ ਪਿੱਛੇ ਕੀ ਸੰਕੇਤ ਹੈ? ਜਦੋਂ ਇੱਕ ਪੰਛੀ ਤੁਹਾਡੇ ਘਰ ਵਿੱਚ ਆ ਕੇ ਜਾਂ ਵਿਹੜੇ ਵਿੱਚ ਆ ਕੇ ਚਹਿਕਦੇ ਹਨ ਤਾਂ ਸਾਧ ਸੰਗਤ ਜੀ, ਇਹ ਸਿਰਫ ਇੱਕ ਆਵਾਜ਼ ਨਹੀਂ ਹੁੰਦੀ, ਸਗੋਂ ਪਰਮਾਤਮਾ ਦਾ ਸਕੂਨ ਦੇਣ ਵਾਲਾ ਸੁਨੇਹਾ ਹੁੰਦਾ ਹੈ। ਸਾਧ ਸੰਗਤ ਜੀ, ਇਹ ਚਹਿਕ ਤੁਹਾਡੇ ਮਨ ਨੂੰ ਸ਼ਾਂਤ ਕਰਦੀ ਹੈ, ਤੁਹਾਡੇ ਦਿਲ ਵਿੱਚ ਇੱਕ ਅਜੀਬ ਖੁਸ਼ੀ ਤੇ ਸਕੂਨ ਦਾ ਅਹਿਸਾਸ ਜਗਾਉਂਦੀ ਹੈ।
ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਜਦੋਂ ਵੀ ਤੁਹਾਡੇ ਘਰ ਵਿੱਚ ਪੰਛੀ ਆ ਕੇ ਚਹਿਕਦੇ ਹਨ, ਉਹਨਾਂ ਦੀ ਆਵਾਜ਼ ਸੁਣ ਕੇ ਜਦੋਂ ਤੁਹਾਡੇ ਦਿਲ ਨੂੰ ਠੰਡ ਮਿਲਦੀ ਹੈ ਤਾਂ ਉਸ ਪਰਮ ਪਿਤਾ ਪਰਮਾਤਮਾ ਜੀ ਦਾ ਧੰਨਵਾਦ ਕਰਨਾ ਹੈ। ਕਿਉਂਕਿ ਸਾਧ ਸੰਗਤ ਜੀ, ਅੱਜ ਦੇ ਜੀਵਨ ਵਿੱਚ ਹਰ ਇੱਕ ਮਨੁੱਖ ਬੜਾ ਦੁਖੀ ਹੈ। ਹਰ ਮਨੁੱਖ ਦੇ ਮਨ ਉੱਪਰ ਇੱਕ ਵੱਡਾ ਭਾਰ ਹੈ। ਸਾਧ ਸੰਗਤ ਜੀ, ਇਹ ਭਾਰ ਹੈ ਦੁੱਖਾਂ ਦਾ ਭਾਰ। ਪਰ ਸਾਧ ਸੰਗਤ ਜੀ, ਜਦੋਂ ਸਵੇਰੇ ਸਵੇਰੇ ਇਹ ਪੰਛੀ ਸਾਡੇ ਘਰ ਵਿੱਚ ਆ ਕੇ ਚਹਿਕਦੇ ਹਨ ਤਾਂ ਫਿਰ ਸਾਧ ਸੰਗਤ ਜੀ ਸਾਡੇ ਦਿਲ ਨੂੰ ਸ਼ਾਂਤੀ ਨਹੀਂ ਮਿਲਦੀ, ਤਾਂ ਫਿਰ ਸਾਡੇ ਦਿਲ ਨੂੰ ਸ਼ਾਂਤੀ ਮਿਲਦੀ ਹੈ, ਸਾਡਾ ਜੋ ਮਨ ਹੈ ਹਲਕਾ ਹੋ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਪਰਮਾਤਮਾ ਜੀ ਦੀ ਮੌਜੂਦਗੀ ਦਾ ਬਹੁਤ ਵੱਡਾ ਸੰਕੇਤ ਹੈ। ਇਹ ਸੰਕੇਤ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ, ਪਰਮਾਤਮਾ ਦੀ ਕਿਰਪਾ ਸਦਾ ਤੁਹਾਡੇ ਜੀਵਨ ਵਿੱਚ ਬਣੀ ਹੋਈ ਹੈ। ਇਸੇ ਲਈ ਹੀ ਫਿਰ ਸਾਧ ਸੰਗਤ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਆ ਕੇ ਚਹਿਕਦੇ ਹਨ ਤਾਂ ਇੱਕ ਪਲ ਲਈ ਸਭ ਕੁਝ ਰੋਕ ਦੇਣਾ ਹੈ। ਤੁਹਾਡੇ ਮਨ ਦੀ ਜੋ ਵੀ ਚਿੰਤਾ ਹੈ, ਜੋ ਵੀ ਪਰੇਸ਼ਾਨੀ ਹੈ, ਜੋ ਵੀ ਤੁਹਾਡੇ ਦਿਲ ਦਾ ਭਾਰ ਹੈ, ਪਰਮ ਪਿਤਾ ਪਰਮਾਤਮਾ ਜੀ ਦੇ ਹਵਾਲੇ ਕਰ ਦਿਓ। ਪਰਮਾਤਮਾ ਵੱਲੋਂ ਭੇਜੇ ਗਏ ਇਸ ਜੀਵ ਦੀ ਜੋ ਆਵਾਜ਼ ਹੈ ਆਪਣੇ ਤੱਕ, ਦਿਲ ਤੱਕ ਜਾਣ ਦੇਣੀ ਚਾਹੀਦੀ ਹੈ। ਕਿਉਂਕਿ ਸਾਧ ਸੰਗਤ ਜੀ, ਇਹ ਆਵਾਜ਼ ਵੀ ਇਸ ਗੱਲ ਦਾ ਸੁਨੇਹਾ ਦਿੰਦੀ ਹੈ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਜੀਵਨ ਤੇ ਬਣੀ ਹੋਈ ਹੈ। ਸਾਧ ਸੰਗਤ ਜੀ, ਇਸ ਆਵਾਜ਼ ਦੇ ਨਾਲ ਤੁਸੀਂ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰਨਾ ਹੈ। ਆਪਣੇ ਮਨ ਹੀ ਮਨ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਜੀ ਦਾ ਧੰਨਵਾਦ ਕਰਨਾ ਹੈ। ਤੀਸਰਾ ਜਿਹੜਾ ਸੰਕੇਤ ਹੈ ਉਹ ਹੈ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਆ ਕੇ ਸ਼ਾਂਤੀ ਨਾਲ ਬੈਠ ਜਾਣ, ਇਹ ਵੀ ਪਰਮ ਪਿਤਾ ਪਰਮਾਤਮਾ ਜੀ ਦੇ ਵੱਲੋਂ ਭੇਜਿਆ ਹੋਇਆ ਅਣਮੁੱਲਾ ਸੰਕੇਤ ਹੈ। ਜਦੋਂ ਪੰਛੀ ਤੁਹਾਡੇ ਘਰ ਵਿੱਚ ਆ ਕੇ ਘਰ ਦੇ ਬਨੇਰੇ ਦੇ ਉੱਪਰ ਆ ਕੇ ਚੁੱਪਚਾਪ ਬੈਠ ਜਾਣ ਤਾਂ ਫਿਰ ਸਾਧ ਸੰਗਤ ਜੀ, ਇਹ ਪਰਮਾਤਮਾ ਦਾ ਸਬਰ ਅਤੇ ਨਿਮਰਤਾ ਦਾ ਸੁਨੇਹਾ ਹੈ। ਕਿਉਂਕਿ ਸਾਧ ਸੰਗਤ ਜੀ, ਇਹ ਪੰਛੀ ਜੋ ਆਕਾਸ਼ ਵਿੱਚ ਆਜ਼ਾਦੀ ਨਾਲ ਉੱਡਦੇ ਹਨ, ਜੋ ਦੂਰ ਦੂਰ ਤੱਕ ਸਫ਼ਰ ਕਰਦੇ ਹਨ, ਜਦੋਂ ਤੁਹਾਡੇ ਘਰ ਵਿੱਚ ਸ਼ਾਂਤੀ ਨਾਲ ਬੈਠਦੇ ਹਨ ਤਾਂ ਸਾਨੂੰ ਇਸ ਗੱਲ ਦੀ ਸਿੱਖਿਆ ਦਿੰਦੇ ਹਨ ਕਿ ਜੀਵਨ ਦੀਆਂ ਮੁਸ਼ਕਿਲਾਂ ਵਿੱਚ ਸ਼ਾਂਤ ਤੇ ਸਬਰ ਰੱਖਣਾ ਚਾਹੀਦਾ ਹੈ। ਕਿਉਂਕਿ ਜੀਵਨ ਵਿੱਚ ਕਈ ਵਾਰ ਸਾਨੂੰ ਮੁਸ਼ਕਿਲਾਂ ਬਹੁਤ ਹੀ ਭੈੜੇ ਤਰੀਕੇ ਨਾਲ ਘੇਰ ਲੈਂਦੀਆਂ ਹਨ, ਪਰ ਇਹ ਸੰਕੇਤ ਸਾਨੂੰ ਸਿਖਾਉਂਦੇ ਹਨ ਕਿ ਸਬਰ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਜਦੋਂ ਤੁਸੀਂ ਪੰਛੀ ਨੂੰ ਸ਼ਾਂਤੀ ਨਾਲ ਬੈਠਿਆਂ ਵੇਖਦੇ ਹੋ ਤਾਂ ਸਮਝੋ ਪਰਮਾਤਮਾ ਜੀ ਤੁਹਾਨੂੰ ਸਬਰ ਦੀ ਸਿੱਖਿਆ ਦੇ ਰਹੇ ਹਨ। ਇਹ ਸੰਕੇਤ ਸਾਨੂੰ ਦੱਸਦਾ ਹੈ ਅਕਾਲ ਪੁਰਖ ਪਰਮਾਤਮਾ ਜੀ ਸਭ ਕੁਝ ਵੇਖਦੇ ਹਨ, ਉਹਦੀ ਕਿਰਪਾ ਜਲਦ ਹੀ ਤੁਹਾਡੇ ਜੀਵਨ ਵਿੱਚ ਹੋਣ ਵਾਲੀ ਹੈ। ਤਾਂ ਫਿਰ ਸਾਧ ਸੰਗਤ ਜੀ, ਅਗਲਾ ਜਿਹੜਾ ਸੰਕੇਤ ਹੈ ਉਹ ਹੈ ਕਿ ਪੰਛੀਆਂ ਦੀ ਬੇਫਿਕਰੀ। ਪੰਛੀਆਂ ਕੋਲ ਨਾ ਤੁਸੀਂ ਪੱਕਾ ਘਰ ਹੁੰਦਾ ਹੈ, ਨਾ ਧਨ ਦੌਲਤ ਤੇ ਨਾ ਕੋਈ ਚਿੰਤਾ, ਫਿਰ ਵੀ ਖੁਸ਼ੀ ਨਾਲ ਆਕਾਸ਼ ਵਿੱਚ ਉੱਡਦੇ ਰਹਿੰਦੇ ਹਨ। ਪਰਮਾਤਮਾ ਦੀ ਰਚਨਾ ਵਿੱਚ ਸਕੂਨ ਮਹਿਸੂਸ ਕਰਦੇ ਹਨ।
ਤਾਂ ਇੱਕ ਪੰਛੀ ਜੇਕਰ ਤੁਹਾਡੇ ਘਰ ਵਿੱਚ ਆਉਂਦਾ ਹੈ, ਘਰ ਦੇ ਬਨੇਰੇ 'ਤੇ ਆ ਕੇ ਬੈਠਦਾ ਹੈ, ਤਾਂ ਸਾਧ ਸੰਗਤ ਜੀ, ਤੁਹਾਨੂੰ ਪਰਮਾਤਮਾ 'ਤੇ ਭਰੋਸਾ ਕਰਨ ਦੀ ਸਿੱਖਿਆ ਦੇ ਰਿਹਾ ਹੁੰਦਾ ਹੈ। ਇਹ ਬੇਫਿਕਰੀ ਸਾਨੂੰ ਸਿਖਾਉਂਦੀ ਹੈ ਸਾਨੂੰ ਸਾਡੀਆਂ ਸਾਰੀਆਂ ਚਿੰਤਾਵਾਂ, ਦੁੱਖ, ਕਲੇਸ਼ਾਂ ਤੋਂ ਦੂਰ ਹੋਣ ਦੀ। ਪਰਮਾਤਮਾ ਜੀ ਦੇ ਅੱਗੇ ਆਪਣੇ ਆਪ ਨੂੰ ਸਮਰਪਣ ਕਰ ਦੇਣਾ ਚਾਹੀਦਾ ਹੈ। ਜੋ ਵੀ ਸਾਡਾ ਦੁੱਖ ਹੈ, ਜਿਸ ਵੀ ਗੱਲ ਦੀ ਸਾਨੂੰ ਚਿੰਤਾ ਹੈ, ਉਹ ਸਾਰੀਆਂ ਚਿੰਤਾਵਾਂ ਅਸੀਂ ਪਰਮਾਤਮਾ ਦੇ ਹਵਾਲੇ ਕਰ ਦੇਣੀਆਂ ਹਨ, ਕਿਉਂਕਿ ਇਹ ਪੰਛੀ ਵੀ ਉਸੇ ਹੀ ਪਰਮਾਤਮਾ ਜੀ ਦੀ ਰਚਨਾ ਦਾ ਹਿੱਸਾ ਹਨ। ਸਾਧ ਸੰਗਤ ਜੀ, ਪੰਛੀ ਸਾਨੂੰ ਪਰਮਾਤਮਾ 'ਤੇ ਭਰੋਸਾ ਕਰਨਾ ਸਿਖਾਉਂਦੇ ਹਨ। ਉਹ ਫਿਰ ਸਾਧ ਸੰਗਤ ਜੀ, ਉਸੇ ਹੀ ਤਰ੍ਹਾਂ ਤੁਸੀਂ ਵੀ ਜੀਵਨ ਵਿੱਚ ਆਪਣੀਆਂ ਸਾਰੀਆਂ ਮੁਸ਼ਕਿਲਾਂ, ਸਾਰੇ ਦੁੱਖਾਂ ਨੂੰ ਪਰਮਾਤਮਾ ਦੇ ਹਵਾਲੇ ਕਰ ਦੇਣਾ ਹੈ। ਅਗਲਾ ਜੋ ਸੰਕੇਤ ਹੈ, ਜਦੋਂ ਵਾਰ-ਵਾਰ ਪੰਛੀ ਘਰ ਆਉਣ ਤਾਂ ਉਹ ਪੰਛੀ ਤੁਹਾਡੇ ਘਰ ਦੇ ਵਿੱਚ ਜੇਕਰ ਗੇੜੇ ਮਾਰਨੇ ਸ਼ੁਰੂ ਕਰ ਦੇਣ, ਇਹ ਵੀ ਪਰਮਾਤਮਾ ਜੀ ਦੇ ਵੱਲੋਂ ਨਿਰੰਤਰਤਾ ਦਾ ਸੁਨੇਹਾ ਹੈ। ਇਹ ਅਕਾਲ ਪੁਰਖ ਦਾ ਸੂਖਮ ਸੁਨੇਹਾ ਹੈ ਜੋ ਸਾਨੂੰ ਦੱਸਦਾ ਹੈ, ਉਹ ਹਰ ਪਲ ਸਾਡੇ ਸਾਹਾਂ ਵਿੱਚ ਮੌਜੂਦ ਹੁੰਦਾ ਹੈ। ਜਦੋਂ ਪੰਛੀ ਰੋਜ਼ ਘਰ ਵਿੱਚ ਆਉਂਦੇ ਹਨ, ਤੁਹਾਡੇ ਜੀਵਨ ਵਿੱਚ ਰੂਹਾਨੀ ਸੁਨੇਹਾ ਲੈ ਕੇ ਆਉਂਦੇ ਹਨ, ਕਿਉਂਕਿ ਇਹ ਵੀ ਭੇਜੇ ਹੋਏ ਪਰਮਾਤਮਾ ਦੇ ਹਨ। ਇਹ ਜਿੰਨੇ ਵੀ ਜੀਵ ਜੰਤੂ ਹਨ, ਜਿੰਨੇ ਵੀ ਬੇਜ਼ੁਬਾਨ ਹਨ, ਉਹਨਾਂ ਉੱਪਰ ਪਰਮਾਤਮਾ ਦੀ ਬੜੀ ਕਿਰਪਾ ਹੈ। ਸਾਧ ਸੰਗਤ ਜੀ, ਪੰਛੀ ਉਹਨਾਂ ਦੇ ਘਰ ਵਿੱਚ ਕਦੇ ਨਹੀਂ ਜਾਂਦੇ ਜਿੱਥੇ ਪਰਮਾਤਮਾ ਦਾ ਨਾਮ ਨਹੀਂ ਲਿਆ ਜਾਂਦਾ, ਜਿੱਥੇ ਪਰਮਾਤਮਾ ਦਾ ਵਾਸ ਨਹੀਂ ਹੁੰਦਾ, ਜਿੱਥੇ ਸੱਚੇ ਲੋਕ ਵਾਸ ਨਹੀਂ ਕਰਦੇ। ਸਾਧ ਸੰਗਤ ਜੀ, ਜਿੱਥੇ ਪਰਮਾਤਮਾ ਜੀ ਨੂੰ ਹਰ ਵੇਲੇ ਯਾਦ ਕੀਤਾ ਜਾਂਦਾ ਹੈ, ਤਾਂ ਪੰਛੀ ਵੀ ਉਹਨਾਂ ਦੇ ਘਰਾਂ ਵਿੱਚ ਜਾ ਕੇ ਹੀ ਗੇੜੇ ਮਾਰਦੇ ਹਨ। ਸਾਧ ਸੰਗਤ ਜੀ, ਸੋ ਇਹ ਸੀ ਜੀ ਸਾਡੀ ਅੱਜ ਦੀ ਕਥਾ ਵਿਚਾਰ ਦਾ ਵਿਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।